ਇੰਗਲੈਂਡ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਾਹਰ ਆਉਣ ਲੱਗ ਪਈਆਂ, ਯਾਨੀ ਕਿ ਪਾਰਲੀਮੈਂਟ ਦੇ ਵਿੱਚ ਐਮਪੀਜ਼ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਇੱਥੋਂ ਤੱਕ ਕਿ ਯੂਕੇ ਦੀ ਪੁਲਿਸ ਨੇ ਸਿੱਖਾਂ ਨੂੰ ਵਾਰਨ ਕੀਤਾ, ਯਾਨੀ ਕਿ ਜਿਹੜੇ ਸਿੱਖ ਯੂਕੇ ਦੇ ਵਿੱਚ ਰਹਿੰਦੇ ਨੇ, ਖਾਸ ਤੌਰ ਤੇ ਉਹ ਜਿਹੜੇ ਲੀਡਰ ਨੇ, ਰਾਜਨੀਤੀ ਦੇ ਵਿੱਚ ਨੇ, ਐਕਟਿਵਿਸਟ ਨੇ, ਸੋ ਉਹਨਾਂ ਨੂੰ ਵਾਰਨ ਕੀਤਾ ਕਿ ਤੁਸੀਂ ਬਚ ਕੇ ਰਹੋ। ਸੋ ਕਿਹਦੇ ਕੋਲੋਂ ਬਚ ਕੇ ਰਹਿਣਾ ਹੈ, ਕਿਹਨਾਂ ਕੋਲੋਂ ਖਤਰਾ ਹੈ ਸਿੱਖਾਂ ਨੂੰ ਜਿਹੜੇ ਯੂਕੇ ਦੇ ਵਿੱਚ ਰਹਿੰਦੇ ਨੇ?
ਇਹ ਇੱਥੇ ਵੀ ਇਹਨਾਂ ਨੇ ਡਿਪਲੋਮੈਟਸ ਕੱਢੇ ਐਮਬੈਸੀ ਚੋਂ ਯੂਕੇ ਨੇ, ਪਰ ਇਹਨਾਂ ਨੇ ਗੱਲ ਨਹੀਂ ਕੀਤੀ, ਰਿਸ਼ੀ ਸੁਨਕ ਨੇ ਗੱਲ ਨਹੀਂ ਕੀਤੀ ਪਬਲਿਕਲੀ।
ਹੂੰ ਹੂੰ ਬਾਹਰ ਨਹੀਂ ਪਬਲਿਕ।
ਪਰ ਇਹ ਮਤਲਬ ਇਹ ਇਹ ਸੋਚ ਆ ਕਿ ਜਿਹੜੇ ਰੋ ਏਜੰਟ ਆ ਉਹ ਐਮਬੈਸੀਆਂ ਤੋਂ ਹੀ ਸ਼ਾਇਦ ਕੰਮ ਕਰਦੇ ਆ, ਸੋ ਇਸ ਕਰਕੇ ਇਹਨਾਂ ਨੇ ਡਿਪਲੋਮੈਟ ਪਿੱਛੇ ਨੂੰ ਭੇਜਤੇ। ਇਹ ਵੱਡੀਆਂ ਅਖਬਾਰਾਂ 'ਚ ਆ ਰਹੀਆਂ ਤੇ ਸਾਨੂੰ ਵੀ ਟੈਲੀਗ੍ਰਾਫ ਵਾਲੇ ਰਿਪੋਰਟਰ ਇੰਟਰਵਿਊ ਕਰਕੇ ਗਏ ਸੀ ਢਾਈ ਤਿੰਨ ਘੰਟੇ ਲਈ, ਦੋ ਕੁ ਦਿਨ ਹੋਏ ਆ, ਸੋ ਸ਼ਾਇਦ ਉਹ ਵੀ ਨਿਊਜ਼ ਇੱਕ ਦੋ ਦਿਨਾਂ ਤੱਕ ਆ ਜਾਵੇ।
ਹੂੰ ਹੂੰ ਅੱਛਾ। ਹੂੰ
ਤੇ ਖਤਰਾ ਹੈਗਾ, ਉਸ ਬੀਬੀ ਨੇ ਸਵਾਲ ਪੁੱਛਿਆ ਰਿਪੋਰਟਰ ਨੇ, ਖਤਰਾ ਹੈ because ਜੇ ਖਤਰਾ ਹੈਗਾ ਫੇਰ ਹੀ ਗਵਰਨਮੈਂਟਾਂ ਬੋਲ ਰਹੀਆਂ ਤੇ ਸਿਕਿਉਰਿਟੀ ਫੋਰਸਿਸ ਵਾਚ ਕਰ ਰਹੀਆਂ ਤੇ ਈਵਨ ਹੁਣ ਪੁਲਿਸ ਨੇ ਵੀ ਬਿਆਨ ਦਿੱਤਾ।
ਹੂੰ ਹੂੰ
ਇਹ ਇਹ ਗੱਲ ਇਹ ਆ ਕਿ ਪਹਿਲਾਂ ਚੁੱਪ ਸੀਗੇ because ਸ਼ਾਇਦ ਇੰਡੀਆ ਨਾਲ ਕਲੂਜਨ ਚੱਲ ਰਹੀ ਸੀਗੀ, ਪਰ ਹੁਣ ਹੁਣ ਇਹ ਗੱਲ ਹੋ ਗਈ ਆ ਕਿ ਰਸ਼ਾ ਤੇ ਜਿੱਦਾਂ ਬਾਹਰਲੀਆਂ ਕੰਟਰੀਆਂ ਨੂੰ, ਵੈਸਟਰਨ ਕੰਟਰੀਆਂ ਨੂੰ ਸ਼ੱਕ ਹੁੰਦੀ ਆ, ਇਹ ਇੰਡੀਆ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਗਏ।
ਹੂੰ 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 ਹੂੰ
ਪਰ ਜਿਹੜਾ ਤਾਂ ਇੱਥੇ ਉਹਨਾਂ ਦੇ ਨੁਮਾਇੰਦੇ ਬੁਲਾਉਣਾ ਜਾਂ ਮਿਨਿਸਟਰ ਬੁਲਾਉਣਾ, ਉਹ ਇਹਨਾਂ ਨੇ ਟਰੇਡ ਖਾਤਰ ਕਰੀ ਜਾਣਾ, ਪਰ ਮੈਨੂੰ ਲੱਗਦਾ ਹੁਣ ਇੰਡੀਆ ਨੂੰ ਪਤਾ ਵੀ ਇਹ ਸ਼ੱਕ ਦੇ ਘੇਰੇ 'ਚ ਆ ਗਏ ਨੇ, ਵੀ ਇਹ ਜਾਣੀ ਵੀ ਹੁਣ ਵਾਚ ਕੀਤਾ ਜਾ ਰਿਹਾ ਵੀ ਇਹ ਕੀ ਕਰਦੇ।
ਹੂੰ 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 ਹੂੰ
ਹੁਣ ਤੱਕ ਸ਼ਾਇਦ ਇਹਨਾਂ ਨੂੰ ਖੁੱਲ੍ਹੀ ਛੁੱਟੀ ਹੋਵੇ। ਆਪਾਂ ਹੁਣ ਮੋਟੇ-ਮੋਟੇ ਕੇਸ ਤਾਂ ਆਪਾਂ ਗੱਲ ਕਰ ਲਈਦੀ ਆ, ਪਤਾ ਨਹੀਂ ਹੋਰ ਕਿੰਨੇ ਕੇਸ ਆ ਜਿਹੜੇ ਵੀ ਸਿੰਘਾਂ ਸਿੰਘਣੀਆਂ ਨੂੰ ਪਤਾ ਨਹੀਂ ਸ਼ਹੀਦ ਕਰ ਦਿੰਦੇ ਹੋਣੇ ਜੇ ਵੋਕਲ ਹੋਣ, ਹਨਾ।
ਹੂੰ ਹੂੰ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਸਿੱਖ ਲੀਡਰਾਂ ਦੀਆਂ ਮੌਤਾਂ ਹੋਣੀਆਂ ਜਾਂ ਫਿਰ ਕਤਲ ਹੋਣੇ ਇੱਕ ਬਹੁਤ ਵੱਡਾ ਅਚੰਭਾ ਸੀ। ਜਦੋਂ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ ਇਹ ਜਿਹੜਾ ਕਾਤਲ ਟੋਲਾ ਹੈ ਵੱਧਦਾ ਅਮਰੀਕਾ ਦੀ ਧਰਤੀ ਦੇ ਉੱਤੇ। ਉਸ ਤੋਂ ਪਹਿਲਾਂ ਇੰਗਲੈਂਡ ਦੇ ਵਿੱਚ ਵੀ ਭਾਈ ਅਵਤਾਰ ਸਿੰਘ ਖੰਡਾ ਹੋਰਾਂ ਦੀ ਅਚਨਚੇਤ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ, ਜਿਹਦੇ ਕਿੱਸੇ ਜਿਹੜੇ ਨੇ ਉਹ ਅੱਜ ਵੀ ਚੱਲ ਰਹੇ ਨੇ ਕਿ ਆਖਰ ਹੋਇਆ ਕੀ ਹੈ। ਸੋ ਹੁਣ ਇੰਗਲੈਂਡ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਾਹਰ ਆਉਣ ਲੱਗ ਪਈਆਂ, ਯਾਨੀ ਕਿ ਪਾਰਲੀਮੈਂਟ ਦੇ ਵਿੱਚ ਐਮਪੀਜ਼ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਇੱਥੋਂ ਤੱਕ ਕਿ ਯੂਕੇ ਦੀ ਪੁਲਿਸ ਨੇ ਸਿੱਖਾਂ ਨੂੰ ਵਾਰਨ ਕੀਤਾ, ਯਾਨੀ ਕਿ ਜਿਹੜੇ ਸਿੱਖ ਯੂਕੇ ਦੇ ਵਿੱਚ ਰਹਿੰਦੇ ਨੇ, ਖਾਸ ਤੌਰ ਤੇ ਉਹ ਜਿਹੜੇ ਲੀਡਰ ਨੇ, ਰਾਜਨੀਤੀ ਦੇ ਵਿੱਚ ਨੇ, ਐਕਟਿਵਿਸਟ ਨੇ, ਸੋ ਉਹਨਾਂ ਨੂੰ ਵਾਰਨ ਕੀਤਾ ਕਿ ਤੁਸੀਂ ਬਚ ਕੇ ਰਹੋ। ਸੋ ਕਿਹਦੇ ਕੋਲੋਂ ਬਚ ਕੇ ਰਹਿਣਾ ਹੈ, ਕਿਹਨਾਂ ਕੋਲੋਂ ਖਤਰਾ ਹੈ ਸਿੱਖਾਂ ਨੂੰ ਜਿਹੜੇ ਯੂਕੇ ਦੇ ਵਿੱਚ ਰਹਿੰਦੇ ਨੇ, ਜਾਂ ਫਿਰ ਹੋਰ ਜਿਹੜੀ ਸਾਰੀ ਗੱਲਬਾਤ ਹੈ। ਤੇ ਹੁਣ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਤਨਮਨਜੀਤ ਸਿੰਘ ਢੇਸੀ ਹੋਰਾਂ ਨੇ ਵੀ ਬਿਆਨ ਦੇ ਦਿੱਤਾ। ਉਸ ਤੋਂ ਪਹਿਲਾਂ ਇੱਕ ਹੋਰ ਐਮਪੀ ਜਿਨ੍ਹਾਂ ਨੇ ਪਿਛਲੇ ਦਿਨੀ ਮੈਂਬਰ ਪਾਰਲੀਮੈਂਟ ਸੀ, ਜਿਨ੍ਹਾਂ ਨੇ ਅਵਤਾਰ ਸਿੰਘ ਖੰਡਾ ਹੋਰਾਂ ਦੀ ਜਿਹੜੀ ਅਚਨਚੇਤ ਮੌਤ ਹੈ ਉਹਦੇ ਉੱਤੇ ਵੀ ਸਵਾਲ ਪੈਦਾ ਕੀਤੇ ਸੀ, ਉਹਨਾਂ ਨੇ ਕਿਹਾ ਸੀ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਸੋ ਹੁਣ ਇਹ ਗੱਲ ਕਿਤੇ ਨਾ ਕਿਤੇ ਤੁਰ ਪਈ ਹੈ ਇੰਗਲੈਂਡ ਦੇ ਵਿੱਚ। ਸੋ ਇਹਦੇ ਸਿੱਟੇ ਕੀ ਨਿਕਲਣਗੇ, ਕਿੱਥੋਂ ਤੱਕ ਇਹ ਗੱਲ ਜਾਏਗੀ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ, ਸਾਡੇ ਨਾਲ ਜੁੜੇ ਹੋਏ ਨੇ। ਆਓ ਸਭ ਤੋਂ ਪਹਿਲਾਂ welcome ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਚੜ੍ਹਦੀ ਕਲਾ ਜੀ, ਤੁਸੀਂ ਠੀਕ ਹੋ?
ਚੜ੍ਹਦੀ ਕਲਾ ਭਾਜੀ, ਠੀਕ ਠਾਕ ਹੋ ਜੀ? ਐਨ ਚੜ੍ਹਦੀ ਕਲਾ, ਵਧੀਆ ਜੀ, ਵਧੀਆ। ਅੱਛਾ ਭਾਜੀ, ਪਿਛਲੇ ਦਿਨੀ ਦੀ ਗਾਰਡੀਅਨ ਵਰਗੀਆਂ ਅਖਬਾਰਾਂ ਦੇ ਵਿੱਚ ਖਬਰਾਂ ਬੜੇ ਵੱਡੇ ਪੱਧਰ ਤੇ ਛਪੀਆਂ ਕਿ ਯੂਕੇ ਪੁਲਿਸ ਵਾਰਨ ਕਰਦੀ ਹੈ ਇੱਥੇ ਰਹਿਣ ਵਾਲੇ ਸਿੱਖਾਂ ਨੂੰ, ਆਖਰ ਕੀ ਖਤਰਾ ਹੋ ਗਿਆ?
ਸੋ ਖਤਰਾ ਭਾਈ ਸਾਹਿਬ ਇਹ ਆ ਕਿ ਜਿਵੇਂ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਆਪਾਂ ਕਈ ਵਾਰੀ ਨੋਟਿਸ ਨਹੀਂ ਲੈਂਦੇ, ਪਰ ਜਿਹੜੇ ਪਾਕਿਸਤਾਨ 'ਚ ਆਪਣੇ ਸਿੰਘਾਂ ਦੀਆਂ ਮੌਤਾਂ ਹੋਈਆਂ ਕੁਝ ਸਾਲ ਪਹਿਲਾਂ, ਅਸੈਸੀਨੇਸ਼ਨਾਂ ਹੋਈਆਂ, ਇੰਡੀਆ 'ਚ ਵੀ ਦੀਪ sidhu ਦਾ ਵੀ ਆਪਾਂ ਕਈ ਵਾਰ ਜ਼ਿਕਰ ਕਰ ਹਟੇ ਹਾਂ, ਉਹਨਾਂ ਦੀ ਵੀ ਅਜੀਬ ਤਰੀਕੇ ਨਾਲ ਮੌਤ ਹੋਈ। sidhu ਮੂਸੇਵਾਲਾ ਵੀ ਜਦੋਂ ਉਹ ਸਿੱਖ ਸੋਵਰੇਨਿਟੀ ਦੇ ਹੱਕਾਂ ਦੀ ਗੱਲ ਕਰਨ ਲੱਗਾ, ਉਹਦੇ ਵੀ ਬੁਰੇ ਤਰੀਕੇ ਨਾਲ ਅਸੈਸੀਨੇਸ਼ਨ ਕੀਤੀ ਗਈ। ਉਹ ਵੀ ਸਿਕਿਉਰਿਟੀ ਗੌਰਮੈਂਟ ਨੇ ਵਾਪਸ ਲਈ, ਫਿਰ ਅਸੈਸੀਨੇਸ਼ਨ ਹੁੰਦੀ ਹੈ। ਉਹੋ ਜਿਹੇ ਹਥਿਆਰਾਂ ਨਾਲ ਜਿਹੜੀ ਏਜੰਸੀਆਂ ਜਾਂ ਸਿਕਿਉਰਿਟੀ ਫੋਰਸਿਸ ਕੋਲ ਹੋਣੀਆਂ ਚਾਹੀਦੀਆਂ। ਫਿਰ ਭਾਈ ਹਰਦੀਪ ਸਿੰਘ ਨਿੱਜਰ, ਭਾਈ ਅਵਤਾਰ ਸਿੰਘ ਖੰਡਾ ਤੇ ਹੁਣ ਜਿਹੜੀ ਕੰਸਪੀਰੇਸੀ ਸੀ ਗੁਰਪਤਵੰਤ ਸਿੰਘ ਪੰਨੂ। ਸੋ ਲਗਾਤਾਰ ਹੁਣ ਤਾਂ ਬਾਹਰਲੀਆਂ ਸਰਕਾਰਾਂ ਵੀ ਬੋਲਣ ਲੱਗ ਪਈਆਂ, ਆਸਟ੍ਰੇਲੀਆ ਵੀ ਬੋਲਿਆ, ਕੈਨੇਡਾ ਦੇ ਪ੍ਰਾਈਮ ਮਿਨਿਸਟਰ ਵੀ ਬੋਲੇ ਜਸਟਿਨ ਟਰੂਡੋ, ਬਾਈਡਨ ਦੀ ਐਡਮਿਨਿਸਟ੍ਰੇਸ਼ਨ ਵੀ ਬੋਲੀ। ਸੋ ਮਤਲਬ ਇਹ ਆ ਕਿ ਇੱਥੇ ਵੀ ਇਹਨਾਂ ਨੇ ਡਿਪਲੋਮੈਟਸ ਕੱਢੇ ਐਮਬੈਸੀ ਚੋਂ ਯੂਕੇ ਨੇ, ਪਰ ਇਹਨਾਂ ਨੇ ਗੱਲ ਨਹੀਂ ਕੀਤੀ, ਰਿਸ਼ੀ ਸੁਨਕ ਨੇ ਗੱਲ ਨਹੀਂ ਕੀਤੀ ਪਬਲਿਕਲੀ।
ਬਾਹਰ ਨਹੀਂ ਪਬਲਿਕ।
ਪਰ ਇਹ ਮਤਲਬ ਇਹ ਇਹ ਸੋਚ ਆ ਕਿ ਜਿਹੜੇ ਰੋ ਏਜੰਟ ਆ ਉਹ ਐਮਬੈਸੀਆਂ ਤੋਂ ਹੀ ਸ਼ਾਇਦ ਕੰਮ ਕਰਦੇ ਆ, ਸੋ ਇਸ ਕਰਕੇ ਇਹਨਾਂ ਨੇ ਡਿਪਲੋਮੈਟ ਪਿੱਛੇ ਨੂੰ ਭੇਜਤੇ। ਸੋ ਇਹ ਜਿਹੜਾ ਹੁਣ ਖਤਰਾ ਘੱਟੋ ਘੱਟ ਪਹਿਲਾਂ ਆਪਾਂ ਨੂੰ ਤਿੰਨ ਦਾ ਪਤਾ ਸੀਗਾ, ਤਿੰਨ ਸਿੰਘ ਯੂਕੇ 'ਚ ਜਿਨ੍ਹਾਂ ਜਿਨ੍ਹਾਂ ਨੂੰ ਵਾਰਨਿੰਗਾਂ ਮਿਲੀਆਂ, ਹੁਣ ਸ਼ਾਇਦ ਕਹਿੰਦੇ ਆ it could be five or six ਕਰਕੇ ਸਾਰੇ ਦੱਸਦੇ ਨਹੀਂ ਹੁੰਦੇ ਵੀ ਕੀ ਕੀ ਖਤਰਾ ਹਨ। ਤੇ ਇਹ ਜਿਹੜੀ news ਦੀ ਤੁਸੀਂ ਗੱਲ ਕੀਤੀ, ਹਾਂਜੀ ਇਹ ਵੱਡੀਆਂ ਅਖਬਾਰਾਂ 'ਚ ਆ ਰਹੀਆਂ ਤੇ ਸਾਨੂੰ ਵੀ ਟੈਲੀਗ੍ਰਾਫ ਵਾਲੇ ਰਿਪੋਰਟਰ ਇੰਟਰਵਿਊ ਕਰਕੇ ਗਏ ਸੀ ਢਾਈ ਤਿੰਨ ਘੰਟੇ ਲਈ, ਦੋ ਕੁ ਦਿਨ ਹੋਏ ਆ।
ਅੱਛਾ।
ਸੋ ਸ਼ਾਇਦ ਉਹ ਵੀ ਨਿਊਜ਼ ਇੱਕ ਦੋ ਦਿਨਾਂ ਤੱਕ ਆ ਜਾਵੇ।
ਹੂੰ
ਤੇ ਖਤਰਾ ਹੈਗਾ, ਉਸ ਬੀਬੀ ਨੇ ਸਵਾਲ ਪੁੱਛਿਆ ਰਿਪੋਰਟਰ ਨੇ, ਖਤਰਾ ਹੈ, because ਜੇ ਖਤਰਾ ਹੈਗਾ ਫੇਰ ਹੀ ਗਵਰਨਮੈਂਟਾਂ ਬੋਲ ਰਹੀਆਂ ਤੇ ਸਿਕਿਉਰਿਟੀ ਫੋਰਸਸ ਵਾਚ ਕਰ ਰਹੀਆਂ ਤੇ ਈਵਨ ਹੁਣ ਪੁਲਿਸ ਨੇ ਵੀ ਬਿਆਨ ਦਿੱਤਾ।
ਹੂੰ
ਇਹ ਇਹ ਗੱਲ ਇਹ ਆ ਕਿ ਪਹਿਲਾਂ ਚੁੱਪ ਸੀਗੇ because ਸ਼ਾਇਦ ਇੰਡੀਆ ਨਾਲ ਕਲੂਜਨ ਚੱਲ ਰਹੀ ਸੀਗੀ, ਪਰ ਹੁਣ ਹੁਣ ਇਹ ਗੱਲ ਹੋ ਗਈ ਹੈ ਕਿ ਰਸ਼ੀਆ ਤੇ ਜਿੱਦਾਂ ਬਾਹਰਲੀਆਂ ਕੰਟਰੀਆਂ ਨੂੰ, ਵੈਸਟਰਨ ਕੰਟਰੀਆਂ ਨੂੰ ਸ਼ੱਕ ਹੁੰਦੀ ਆ, ਇਹ ਇੰਡੀਆ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗ ਗਏ।
ਪਰ ਪਿਛਲੇ ਦਿਨੀ ਤਾਂ ਰਾਜਨਾਥ ਹੋਰੀ ਜਿਹੜੇ ਗ੍ਰਹਿ ਮੰਤਰੀ ਨੇ ਭਾਰਤ ਦੇ, ਉਹ ਹੋ ਕੇ ਜਾਂਦੇ ਨੇ, ਤੇ ਫਿਰ ਜੇ ਇੱਕ ਖਾਸ ਮੁਲਾਕਾਤ ਹੋਈ ਹੈ, ਉਹ ਉਹਦੀ ਵੀ ਮੈਂ ਹੈਡਿੰਗ ਪੜ੍ਹੀ ਸੀ ਕਿ ਭਾਈ ਇਹ ਜੀ ਖਾਲਿਸਤਾਨੀਆਂ ਦੇ ਉੱਤੇ ਜਿਹੜੇ ਆ ਉਹ ਤੁਸੀਂ ਲਗਾਮ ਕੱਸੋ, ਕੁਛ ਇਸ ਤਰ੍ਹਾਂ ਦੀ ਹੈਡਿੰਗ ਸੀ ਉਸ ਅਖਬਾਰ ਦੀ। ਹਜੇ ਮੈਨੂੰ ਲੱਗਦਾ ਇੱਕ ਦੋ ਹਫ਼ਤੇ ਹੋਏ ਆ ਰਾਜਨਾਥ ਸਿੰਘ ਹੋਰਾਂ ਨੂੰ ਇੱਥੋਂ ਹੋ ਕੇ ਗਿਆ ਨੂੰ। ਸੋ ਇੱਕ ਪਾਸੇ ਉਹ ਮੁਲਾਕਾਤਾਂ ਹੁੰਦੀਆਂ, ਦੂਜੇ ਪਾਸੇ ਨਾਲੋਂ ਨਾਲ ਅਖਬਾਰਾਂ ਦੇ ਵਿੱਚ ਖਬਰਾਂ, ਯੂਕੇ ਪੁਲਿਸ ਬੋਲਣ ਲੱਗਦੀ ਹੈ। ਦੋ ਐਮਪੀਜ਼, ਪਹਿਲਾਂ ਤਨਮਨਜੀਤ ਸਿੰਘ ਢੇਸੀ ਹੋਰਾਂ ਤੇ ਗਿਲਾ ਸੀਗਾ ਕਿ ਸਿੱਖਾਂ ਦੇ ਐਮਪੀ ਹੋ ਕੇ, ਯਾਨੀ ਕਿ ਸਿੱਖ ਐਮਪੀ ਹੋ ਕੇ ਕਿਉਂ ਨਹੀਂ ਬੋਲੇ ਹਜੇ ਤੱਕ, ਪਰ ਉਹ ਵੀ ਹੁਣ ਚਲੋ ਬੋਲ ਪਏ ਆ ਨਾ। ਪਰ ਫਿਰ ਇਹ ਕੀ ਚੱਲ ਰਿਹਾ, ਮਤਲਬ ਕਿ ਇੱਕ ਪਾਸੇ ਰਾਜਨਾਥ ਸਿੰਘ ਹੋਰਾਂ ਦਾ ਆਉਣਾ, ਉਹ ਤੋਂ ਪਹਿਲਾਂ ਐਸ ਜੈਸ਼ੰਕਰ ਆਉਂਦੇ ਨੇ, ਉਹ ਵੀ ਤੁਹਾਨੂੰ ਪਤਾ ਹੋਣਾ। ਸੋ ਇਹ ਸਾਰਾ ਇੱਕ ਪਾਸੇ ਉਹ ਚੱਲ ਰਿਹਾ ਤੇ ਦੂਜੇ ਪਾਸੇ ਇਹ ਗੱਲਾਂ ਜਿਹੜੀਆਂ ਬਾਹਰ ਆ ਰਹੀਆਂ।
ਸੋ ਭਾਈ ਸਾਹਿਬ, ਇਹਨਾਂ ਨੇ ਸਾਡੇ ਲਈ ਟ੍ਰੇਡ ਨਹੀਂ ਬੰਦ ਕਰਨਾ। ਸੋ ਟ੍ਰੇਡ ਖਾਤਰ ਜਿੱਦਾਂ ਜਗਤਾਰ ਸਿੰਘ ਜੌਹਲ ਦਾ ਜਿਹੜਾ ਕੇਸ ਆ, ਤੁਸੀਂ ਕਹਿ ਸਕਦੇ ਟ੍ਰੇਡ ਖਾਤਰ ਜਾਂ ਕਲੂਸ਼ਨ ਕਰਕੇ ਉਹ ਕਵਰ ਅਪ ਕੀਤੀ ਗਏ। ਹੁਣ ਤੱਕ ਛੇ ਛੇ ਸਾਲ ਤੋਂ ਵੱਧ, ਮੈਂ ਕਹਿੰਦਾ ਸਾਢੇ ਛੇ ਸਾਲ ਹੋ ਗਏ ਉਸ ਆਪਣੇ ਨੌਜਵਾਨ ਨੂੰ ਇੰਡੀਆ ਦੀਆਂ ਜੇਲ੍ਹਾਂ 'ਚ ਸੜਦੇ ਨੂੰ, ਹਨਾ। ਤੇ ਇੱਥੋਂ ਦੀ ਸਰਕਾਰ ਨੇ ਕੋਈ ਚੱਜ ਦਾ ਨਾ ਬਿਆਨ ਦਿੱਤਾ ਨਾ ਐਕਸ਼ਨ ਲਿਆ। ਤੇ ਸੋ ਪਰ ਜਿਹੜਾ ਤਾਂ ਇੱਥੇ ਉਹਨਾਂ ਦੇ ਨੁਮਾਇੰਦੇ ਬੁਲਾਉਣਾ ਜਾਂ ਮਿਨਿਸਟਰ ਬੁਲਾਉਣਾ, ਉਹ ਇਹਨਾਂ ਨੇ ਟ੍ਰੇਡ ਖਾਤਰ ਕਰੀ ਜਾਣਾ। ਪਰ ਮੈਨੂੰ ਲੱਗਦਾ ਹੁਣ ਇੰਡੀਆ ਨੂੰ ਪਤਾ ਵੀ ਇਹ ਸ਼ੱਕ ਦੇ ਘੇਰੇ 'ਚ ਆ ਗਏ ਨੇ, ਵੀ ਇਹ ਜਾਣੀ ਵੀ ਹੁਣ ਵਾਚ ਕੀਤਾ ਜਾ ਰਿਹਾ ਵੀ ਇਹ ਕੀ ਕਰਦੇ ਆ। ਹੁਣ ਤੱਕ ਸ਼ਾਇਦ ਇਹਨਾਂ ਨੂੰ ਖੁੱਲੀ ਛੁੱਟੀ ਹੋਵੇ। ਆਪਾਂ ਹੁਣ ਮੋਟੇ-ਮੋਟੇ ਕੇਸ ਤਾਂ ਆਪਾਂ ਗੱਲ ਕਰ ਲਈਦੀ ਆ, ਪਤਾ ਨਹੀਂ ਹੋਰ ਕਿੰਨੇ ਕੇਸ ਆ ਜਿਹੜੇ ਵੀ ਸਿੰਘਾਂ ਸਿੰਘਣੀਆਂ ਨੂੰ ਪਤਾ ਨਹੀਂ ਸ਼ਹੀਦ ਕਰ ਦਿੰਦੇ ਹੋਣੇ ਜੇ ਵੋਕਲ ਹੋਣ, ਹਨਾ। ਰਿਪੋਰਟਰਾਂ ਦਾ ਵੀ, ਹੋਰ ਵੀ ਰਿਪੋਰਟਰ ਆਪਾਂ ਬਾਹਲੀ ਗੌਰ ਨਹੀਂ ਕਰਦੇ, ਪਰ ਹੋਰ ਵੀ ਰਿਪੋਰਟਰਾਂ ਨੂੰ ਇੱਦਾਂ ਹੀ ਮਾਰ ਦਿੰਦੇ ਆ ਜਦੋਂ ਸੱਚ ਦੀ ਗੱਲ ਕਰਦੇ ਆ। ਤੇ ਜਿਹੜੀ ਤਨਮਨਜੀਤ ਸਿੰਘ ਢੇਸੀ ਦੀ ਗੱਲ ਆ, ਦੇਖੋ ਇਸ ਸਿਸਟਮ 'ਚ ਪੋਲਿਟਿਕਸ 'ਚ ਕੰਮ ਕਰਨਾ ਤੇ ਸਿੱਖਾਂ ਦੀ ਗੱਲ ਕਰਨਾ ਕੋਈ ਸੌਖਾ ਨਹੀਂ ਗਾ। ਸੋ ਇਹ ਸਾਰਿਆਂ ਦੀ ਆਪਦੀ ਆਪਦੀ ਲਾਈਨ ਹੁੰਦੀ ਆ, ਆਪਦੀ ਆਪਦੀ ਸੋਚ ਹੁੰਦੀ ਆ ਵੀ ਅਸੀਂ ਕਿੱਦਾਂ ਰੱਖੀਏ। ਤੇ ਜੇ ਉਹਨਾਂ ਨੇ ਰੱਖੀ ਆ, ਉਹਨਾਂ ਦੀ ਆਪਾਂ ਨੂੰ ਸ਼ਲਾਘਾ ਕਰਨੀ ਚਾਹੀਦੀ ਆ। ਪਰ ਹਾਂ, ਇਹੀ ਉਹਨਾਂ ਦਾ ਚੈਲੰਜ ਹੁੰਦਾ ਉਹ ਕਿ ਸਿੱਖ ਹੋਣ ਦੇ ਨਾਤੇ ਸਾਨੂੰ ਆਵਾਜ਼ ਚੱਕਣੀ ਚਾਹੀਦੀ ਆ ਵੀ ਸਹੀ ਟਾਈਮ, ਸਹੀ ਤਰੀਕਾ, ਸਹੀ ਜਗ੍ਹਾ ਵੀ ਕਿੱਦਾਂ ਕਿੱਦਾਂ ਕਰਨਾ ਚਾਹੀਦਾ, ਹਨਾ। ਸੋ ਜਿਹੜੀ ਅੱਗੇ ਵੀ ਇੱਕ ਵਾਰ ਕਿਸੇ ਹੋਰ ਐਮਪੀ ਨੇ ਵੀ ਸ਼ਾਇਦ ਸਵਾਲ ਪੁੱਛਿਆ ਸੀਗਾ ਕਿ ਸ਼ਾਇਦ ਉਹ ਮੁਸਲਮਾਨ ਸੀਗਾ ਮੈਨੂੰ ਲੱਗਦਾ ਉਹ ਐਮ ਪੀ, ਤੇ ਉਹਨੇ ਵੀ ਸਵਾਲ ਪੁੱਛਿਆ ਸੀਗਾ ਕਿ ਅਰਾਊਂਡ ਦਾ ਵਰਲਡ ਵੀ ਸਿੱਖਾਂ ਨਾਲ ਆਹ ਹੋ ਰਿਹਾ, ਵੀ ਸਿੱਖ ਰਿਸਕ ਤੇ ਆ, ਵੀ ਅਵਤਾਰ ਸਿੰਘ ਖੰਡੇ ਦਾ ਵੀ ਸ਼ਾਇਦ ਉਹਨਾਂ ਨੇ ਨਾਂ ਲਿਆ ਸੀ ਵੀ ਤੁਸੀਂ ਸਿੱਖਾਂ ਲਈ ਕੀ ਕਰ ਰਹੇ ਹੋ।
ਜੀ ਜੀ ਹੂੰ ਹੂੰ
ਤੇ ਰਿਸ਼ੀ ਸੁਨਕ ਨੇ ਬੜੀ ਬੇਸ਼ਰਮੀ ਨਾਲ ਕਹਿਤਾ ਸੀਗਾ ਅਸੀਂ ਸਾਰਿਆਂ ਦੀ ਸੇਫਟੀ ਦਾ ਕਰਦੇ ਹਾਂ, ਵੀ ਸਾਰਿਆਂ ਦੀ ਸੇਫਟੀ ਤਾਂ ਸਿੱਖ ਵੀ ਕਰਦੇ ਆ, ਅਸੀਂ ਵਰਲਡ ਦੀ ਪੁਲਿਸ ਫੋਰਸ ਆ, ਖਾਲਸਾ ਜਿਹੜਾ ਤਾਂ ਹੀ ਗੁਰੂ ਸਾਹਿਬ ਨੇ ਖਾਲਸੇ ਨੂੰ ਸਾਜਿਆ ਸੀ, ਪਰ ਮਤਲਬ ਤਾਂ ਇਹ ਆ ਵੀ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਵੀ ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ।
ਹੂੰ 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 ਜੀ ਹਾਂ,
ਸੋ ਇਹ ਜਿਹੜੇ ਗਵਰਨਮੈਂਟ ਆ ਕਹਿ ਸਕਦੇ ਆ, ਰਿਸ਼ੀ ਸੁਨਕ ਇਹਨਾਂ ਚੀਜ਼ਾਂ ਤੋਂ ਭੱਜ ਰਿਹਾ, ਪਰ ਮੈਨੂੰ ਲੱਗਦਾ ਇਹਨੂੰ ਵੀ ਹੁਣ ਬੋਲਣਾ ਪੈਣਾ ਇਹਨਾਂ ਚੀਜ਼ਾਂ 'ਤੇ।
ਅੱਛਾ, ਬਹੁਤ ਲੇਟ ਜੇ ਕਹੀਏ khabra ਆਉਣ ਲੱਗੀਆਂ ਨੇ। ਜਦੋਂ ਮੈਂ ਸਾਰੀ ਉਹ ਕਵਰੇਜ ਕੀਤੀ ਜਦੋਂ ਅਵਤਾਰ ਸਿੰਘ ਖੰਡਾ ਦੀ ਜਿਹੜੀ ਹੈ ਮੌਤ ਹੁੰਦੀ ਆ ਅਚਨਚੇਤ, ਹੈ ਨਾ, ਉਸ ਤੋਂ ਬਾਅਦ ਕੀ ਹੁੰਦਾ ਭਈ ਸਾਰੀਆਂ ਮੈਂ ਚੀਜ਼ਾਂ ਵਾਚ ਕਰ ਰਿਹਾ ਸੀ ਕਿ ਕੌਣ ਬੋਲਦਾ ਕੌਣ ਨਹੀਂ ਬੋਲਦਾ। ਉਸ ਵੇਲੇ ਸਿੱਖ ਨੁਮਾਇੰਦਿਆਂ ਨੇ ਵੈਸਟ ਮਿਡਲੈਂਡ ਪੁਲਿਸ ਨੂੰ ਇਹ ਕਿਹਾ ਸੀ ਕਿ ਭਾਈ ਇਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਜਾਂਚ ਨਹੀਂ ਹੋਈ। ਉਹ ਕਹਿੰਦੇ ਇਹਦੇ ਵਿੱਚ ਕੁਝ ਨਹੀਂ ਹੈ, ਅਸੀਂ ਦੇਖ ਚੁੱਕੇ ਹਾਂ, ਡਾਕਟਰਾਂ ਨੇ ਵੀ ਸਾਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਇਹਦੇ ਵਿੱਚ ਕੁਝ ਨਹੀਂ ਹੈਗਾ। ਉਸ ਤੋਂ ਬਾਅਦ ਜਿਹੜਾ ਪੋਸਟਮਾਰਟਮ ਮੰਗਿਆ ਗਿਆ ਸੀ ਕਿ ਇੱਕ ਸਪੈਸ਼ਲ ਪੋਸਟਮਾਰਟਮ ਕਰਵਾਇਆ ਜਾਵੇ, ਉਹਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ। ਸੋ ਉਸ ਤੋਂ ਬਾਅਦ ਜਿਹੜੀ ਅਗਲਾ ਸਟੈਪ ਹੁੰਦਾ ਹੈ ਕਿ ਅਵਤਾਰ ਸਿੰਘ ਖੰਡਾ ਦੀ ਨਾ ਜਿਹੜੀ ਹੈ ਮ੍ਰਿਤਕ ਦੇਹ ਭਾਰਤ ਜਾਂਦੀ ਹੈ ਤੇ ਨਾ ਹੀ ਉਹਨਾਂ ਦੇ ਘਰਦਿਆਂ ਨੂੰ ਵੀਜ਼ਾ ਇੱਥੇ ਆਉਣ ਦਾ ਦਿੱਤਾ ਜਾਂਦਾ। ਇੱਕ ਉਹ ਰੁੱਖ ਸੀ, ਹੈ ਨਾ, ਉਸ ਵੇਲੇ ਤੱਕ ਇਸ ਤਰ੍ਹਾਂ ਦਾ ਮਾਹੌਲ ਚੱਲਦਾ ਗਿਆ। ਫਿਰ ਉਸ ਤੋਂ ਬਾਅਦ ਸ਼ਾਂਤੀ ਪਸਰਦੀ ਗਈ, ਸਿੱਖ ਨੁਮਾਇੰਦੇ ਵੀ ਬੋਲਣਾ ਚੁੱਪ ਹੋ ਗਏ, ਹੌਲੀ ਹੌਲੀ ਕੋਈ ਗੱਲਬਾਤ ਨਿਕਲ ਕੇ ਬਾਹਰ ਨਹੀਂ ਆਈ। ਪਰ ਹੁਣ ਅਚਾਨਕ ਇਹ ਜਿਹੜੀਆਂ ਚੀਜ਼ਾਂ ਆਉਣ ਲੱਗੀਆਂ, ਇਹਦੇ ਮਾਇਨੇ ਕੀ ਨੇ?
ਸੋ ਦੇਖੋ, ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਲਗਾਤਾਰ, ਮੈਂ ਕਹਿੰਦਾ ਮਹਾਰਾਜ ਦਾ ਵਰਤਾਰਾ ਹੀ ਵਰਤ ਰਿਹਾ ਕਿ ਦੇਖੋ ਆਪਣੇ ਕੌਂਕੇ ਸਾਹਿਬ ਦਾ ਵੀ ਆਹ ਪਹਿਲੀ ਜਨਵਰੀ ਨੂੰ ਅਸੀਂ ਇੱਥੇ ਵੀ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵੀ ਉਹਨਾਂ ਦਾ ਦਿਹਾੜਾ ਮਨਾ ਕੇ ਹਟੇ ਹਾਂ, ਅਤੇ ਮਹਾਰਾਜ ਕਿਰਪਾ ਕਰਨ ਅਸੀਂ ਹਰੇਕ ਸਾਲ ਮਨਾਵਾਂਗੇ।
ਹੂੰ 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 ਜੀ
ਅਤੇ ਬਹੁਤ ਸੰਗਤਾਂ ਆਉਂਦੀਆਂ ਜਿਹੜੀਆਂ ਕਈ ਵਾਰੀ ਨਹੀਂ ਆਮ ਤੌਰ 'ਤੇ ਰੈਗੂਲਰਲੀ ਗੁਰਦੁਆਰਾ ਸਾਹਿਬ ਆਉਂਦੀਆਂ, ਉਹਨਾਂ ਨੂੰ ਗੁਰੂ ਸਾਹਿਬਾਂ ਦੇ ਦਸਮ ਪਾਤਸ਼ਾਹ ਦੇ ਕੁਰਬਾਨੀਆਂ ਦੇ ਬਾਰੇ ਦੱਸਿਆ, ਉਹਨਾਂ ਦੇ ਪਰਿਵਾਰ ਬਾਰੇ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ ਕੌਰ ਜੀ, ਅਤੇ ਉਹ ਉਹ ਸਾਰਾ ਕੁਛ ਦੱਸਿਆ। ਅਤੇ ਜਥੇਦਾਰ ਕੌਂਕੇ ਸਾਹਿਬ ਬਾਰੇ ਕਿੱਦਾਂ ਬਈ ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਉਹ ਵੀ ਦੱਸਿਆ, ਉਹ ਵੀ ਰਿਪੋਰਟ ਹੋਣੀ ਕੁਛ ਕੁ ਦਿਨਾਂ 'ਚ ਆਈ ਆ।
ਹੂੰ ਜਦ ਤੱਕ ਹੋਈ ਹੈ।
ਹਾਂਜੀ, ਅਤੇ ਬੇਸਿਕਲੀ ਉਹ ਚੀਜ਼ਾਂ ਆਪਾਂ ਨੂੰ ਪਹਿਲਾਂ ਹੀ ਪਤਾ ਸੀ, ਪਰ ਉਹ ਜਿੱਦਾਂ ਆਪਣੇ ਸੋ ਕਾਲਡ ਸਿੱਖ ਲੀਡਰਸ਼ਿਪ ਨੇ, ਜਿੱਦਾਂ ਬਾਦਲ ਪਰਿਵਾਰ, ਤਿੰਨ ਵਾਰੀ ਚੀਫ ਮਿਨਿਸਟਰ ਰਿਹਾ ਸੀਗਾ ਪ੍ਰਕਾਸ਼ ਸਿੰਘ ਬਾਦਲ, ਅਤੇ ਉਹਨਾਂ ਨੇ ਪੰਦਰਾਂ ਸਾਲਾਂ ਵਿੱਚ ਉਹ ਰਿਪੋਰਟ ਜਿੱਦਾਂ ਬਾਕੀ ਪਾਰਟੀਆਂ ਨੇ ਦਬਾਈ, ਇਹਨਾਂ ਨੇ ਵੀ ਦਬਾਈ।
ਹੂੰ
ਸੋ ਹੁਣ ਵੀ ਜਿਹੜੀ ਇਹਨਾਂ ਨੇ ਰਿਲੀਜ਼ ਕੀਤੀ ਆ, ਹੋ ਸਕਦਾ ਉਹ ਕੀਤੀ ਹੋਵੇ ਕਿ ਇਹਨਾਂ ਨੂੰ ਜਿੱਦਾਂ ਨਹੀਂ ਵੋਟਾਂ 'ਚ ਖਣੀ ਕੁਛ ਸਪੋਰਟ ਮਿਲ ਜੂਗੀ, ਪਰ ਕਹਿਣ ਦਾ ਭਾਵ ਇਹ ਆ ਵੀ ਲਗਾਤਾਰ ਕੁਛ ਨਾ ਕੁਛ ਹੋ ਹੀ ਜਾਂਦਾ, ਫਿਰ ਕਈ ਵਾਰੀ ਬਾਹਲੀ ਵੀ ਚੁੱਪ ਕਿੰਨੀ ਕੁ ਰੱਖੂਗੇ।
ਜੀ ਜੀ ਹਾਂ ਹੂੰ ਹੂੰ
ਸੋ ਇਸ ਕਰਕੇ ਇਹ ਇਹ ਜਿਹੜੀ news ਆ ਨਾ, ਆ ਸਿੱਖਾਂ ਦੇ ਕਤਲੇਆਮ ਬਾਰੇ ਕਹਿ ਲਓ ਜਾਂ ਜਿਹੜਾ ਵੀ ਇਹ ਟਾਰਗੇਟਿੰਗ ਹੋ ਰਹੀ ਹੈ, ਇਹ ਹੁਣ ਕਹਿੰਦੇ ਟ੍ਰੈਂਡਿੰਗ 'ਚ ਜਾ ਰਹੀ ਆ। ਇਹ ਜਾਣੀ ਕਾਫੀ ਵੱਡੀ news ਬਣੀ ਆ ਵਰਲਡ ਵਾਈਡ।
ਜੀ ਜੀ ਬਿਲਕੁਲ ਬਿਲਕੁਲ। ਅੱਛਾ, ਇੱਕ ਪਾਸੇ ਆਪਾਂ ਇਹ ਦੇਖਦੇ ਹਾਂ ਫਾਈਵ ਆਈਜ਼ ਦੇ ਵਿੱਚੋਂ ਅਮਰੀਕਾ ਵੀ ਵਿਰੋਧ ਦੇ ਵਿੱਚ ਆ ਚੁੱਕਿਆ, ਕੈਨੇਡਾ ਪਹਿਲਾਂ ਆ ਚੁੱਕਿਆ, ਹੁਣ ਤੀਸਰਾ ਨੰਬਰ ਇੰਗਲੈਂਡ ਦਾ, ਉਸ ਤੋਂ ਬਾਅਦ ਆ ਜਾਂਦਾ ਫਰਾਂਸ, ਇਹ ਵੀ ਫਾਈਵ ਆਈਜ਼ ਦਾ ਹਿੱਸਾ ਮੰਨਿਆ ਜਾਂਦਾ, ਪਰ ਉਹਦੇ ਜਿਹੜੇ ਪ੍ਰਧਾਨ ਮੰਤਰੀ ਨੇ ਹੁਣ ਛੱਬੀ ਜਨਵਰੀ ਤੇ ਹਾਜ਼ਰੀਆਂ ਭਰਨਗੇ। ਜੋ ਬਾਈਡਨ ਹੋਰਾਂ ਨੇ ਨਾ ਕਰ ਦਿੱਤੀ ਹੈ, ਪਰ ਹੁਣ ਉਹੀ ਫਾਈਵ ਆਈਜ਼ ਦੇ ਜਿਹੜੇ ਇੱਕ ਪ੍ਰਧਾਨ ਮੰਤਰੀ ਹੈ ਉਹ ਜਾ ਰਹੇ ਨੇ ਛੱਬੀ ਜਨਵਰੀ ਨੂੰ, ਉੱਥੇ ਝੰਡਾ ਲਹਿਰਾਉਣਗੇ ਜਾਂ ਜੋ ਵੀ ਉਹਨਾਂ ਦੀਆਂ ਰਸਮਾਂ ਹੁੰਦੀਆਂ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਸੋ ਦੇਖੋ, ਬਾਈਡਨ ਵੱਲੋਂ ਬਹੁਤ ਵਧੀਆ ਸਟੈਂਸ ਆ। ਉਹਨਾਂ ਨੇ ਬੇਸਿਕਲੀ ਕੋਈ ਰੀਜ਼ਨ ਨਹੀਂ ਸ਼ਾਇਦ ਦਿੱਤਾ ਇੱਦਾਂ ਡਟ ਕੇ, ਪਰ ਉਹਨਾਂ ਦਾ ਤੁਸੀਂ ਇਹ ਸਮਝ ਸਕਦੇ ਹੋ ਕਿ ਉਹਨਾਂ ਨੂੰ ਇਹ ਲੱਗਦਾ ਤੁਸੀਂ ਸਾਡੇ ਸਿਟੀਜ਼ਨਾਂ 'ਤੇ ਅਟੈਕ ਕਰਦੇ ਹੋ, ਅਸੀਂ ਤੁਹਾਡੇ ਉੱਤੇ ਜਾ ਕੇ ਆਜ਼ਾਦੀ ਦਾ ਮਨਾਈਏ।
ਹੂੰ
ਅਤੇ ਜਿਹੜਾ ਫਰਾਂਸ ਦਾ ਵੀ ਆ, ਉਹਨਾਂ ਨੂੰ ਵੀ ਜਥੇਬੰਦੀਆਂ ਕੰਟੈਕਟ ਕਰ ਰਹੀਆਂ, ਜਿੱਥੇ ਤੱਕ ਸਾਨੂੰ ਪਤਾ ਲੱਗਿਆ ਕਿ ਉਹ ਰਾਈਟ ਕਰ ਰਹੇ ਆ ਵੀ ਇਹਨਾਂ ਦਾ ਕੀ ਕੀ ਰੋਲ ਆ, ਕੀ ਕਰ ਰਹੇ ਆ, ਵੀ ਹਿਊਮਨ ਰਾਈਟਸ ਵਾਇਲੇਸ਼ਨਾਂ ਕੀਤੀਆਂ ਜਾ ਰਹੀਆਂ, ਵੀ ਜੈਨੋਸਾਈਡ ਕਰਦੇ ਆ ਘੱਟ ਗਿਣਤੀਆਂ 'ਤੇ।
ਜੀ ਹੂੰ ਹੂੰ
ਅਤੇ ਸੋ ਦੇਖੋ, ਸ਼ਾਇਦ ਉਹ ਵੀ ਹੋ ਸਕਦਾ ਚੇਂਜ ਕਰਦੇ, ਪਰ ਫਰਾਂਸ ਦਾ ਉੱਡੀ ਵੱਡੀ ਗੱਲ ਨਹੀਂ ਗੀ, ਜਿੱਦਾਂ ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਯੂਕੇ ਮੇ ਬੀ। ਫਰਾਂਸ ਨੂੰ ਇੰਨਾ ਨਹੀਂ, ਜਾਣੀ ਜੇ ਚਲੇ ਵੀ ਗਏ ਇੰਨੀ ਮੈਨੂੰ ਲੱਗਦਾ ਗੱਲ ਨਹੀਂ ਹੋ, ਪਰ ਬੈਟਰ ਇਹ ਆ ਜੇ ਉਹ ਵੀ ਸਮਝ ਜਾਣ ਵੀ ਹਾਂ ਵੀ ਗਲਤ ਹੋ ਰਿਹਾ।
ਹੂੰ ਤਵੱਜੋ ਨਹੀਂ ਦਿੰਦੇ ਹੈਗੇ। ਅੱਛਾ, ਇਹ ਹੁਣ ਇੱਕ ਭਾਰਤ ਵਾਸਤੇ ਵੀ ਸਥਿਤੀ ਜਿਹੜੀ ਉਹ ਬੜੀ ਨਾਜ਼ੁਕ ਜਿਹੀ ਬਣੀ ਹੋਈ ਹੈ ਕਿ ਪਹਿਲਾਂ ਜੋ ਬਾਈਡਨ ਨੂੰ ਸੱਦਿਆ ਗਿਆ, ਉਹਨੇ ਨਾ ਕਰ ਦਿੱਤੀ, ਫਿਰ ਚੂਜ਼ ਕਰਨਾ ਵੀ ਹੁਣ ਕਿਹੜਾ ਸੱਦੀਏ, ਕਿਹੜਾ ਨਾ ਨਹੀਂ ਕਰੂਗਾ। ਫਿਰ ਉਹਨਾਂ ਦੀ ਅੱਖ ਆਈ ਮੈਕਰੋਨ ਦੇ ਉੱਤੇ, ਹੈ ਨਾ, ਵੀ ਚਲੋ ਇਹਨਾਂ ਨੂੰ ਸੱਦ ਲੈਂਦੇ ਆ, ਚਲੋ ਜਾਣ ਨੂੰ ਤਿਆਰ ਹੋ ਗਏ, ਹੈ ਨਾ। ਮਤਲਬ ਇੱਕ ਤਰ੍ਹਾਂ ਦੀ ਨੱਕ ਵੀ ਰਹਿ ਗਈ ਵੀ ਕੋਈ ਤਾਂ ਕੋਈ ਆ ਰਿਹਾ ਬਾਹਰੋਂ, ਚੀਫ ਗੈਸਟ ਆ ਰਿਹਾ ਹੈਗਾ, ਪਰ ਸਥਿਤੀ ਨਾਜ਼ੁਕ ਬਣੀ ਹੋਈ ਹੈ ਇਸ ਵੇਲੇ, ਹੈ ਨਾ, ਇਹੋ ਜਿਹੇ ਹਾਲਾਤ।
ਬਿਲਕੁਲ ਬਿਲਕੁਲ। ਸੋ ਦੇਖੋ, ਆਪਾਂ ਅੱਗੇ ਵੀ ਚਿਰਾਂ ਦੇ ਆਪਾਂ ਇੰਟਰਵਿਊਜ਼ ਕਰਦੇ ਹਾਂ, ਹੋਰ ਮੀਡੀਆ ਨਾਲ ਵੀ ਕਰਦੇ ਰਹੇ ਹਾਂ, ਤੇ ਇਹ ਬਹੁਤ ਸਾਲ ਹੋ ਗਏ, ਕਈ ਸਾਲ, ਮੈਂ ਕਹਿੰਦਾ ਘੱਟੋ ਘੱਟ ਪੰਜ ਛੇ ਸਾਲਾਂ ਤੋਂ ਇਹੋ ਜਿਹੀਆਂ ਹੈਡਲਾਈਨਾਂ ਆਉਂਦੀਆਂ ਸੀ, India fascist state, India on slippery slope due to fascism, India in danger because of B J P R S S politics, ਹਨਾ।
ਹੂੰ
ਤੇ ਉਹ ਉਹ ਚੀਜ਼ਾਂ ਜਾਣੀ ਹੁਣ ਉਹ ਮੂਹਰੇ ਆ ਰਹੀਆਂ।
ਹੂੰ
ਦੇਖੋ, ਗੁਰੂ ਸਾਹਿਬਾਂ ਨੇ, ਸਿੱਖਾਂ ਨੇ ਮੁਗਲਾਂ ਨਾਲ ਟਾਕਰਾ ਲਿਆ, ਇੰਡੀਆ ਨੂੰ ਤੁਸੀਂ ਕਹਿ ਸਕਦੇ ਬਚਾਇਆ, ਸਿੱਖਾਂ ਨੇ ਆਜ਼ਾਦ ਕਰਾਇਆ, ਹਨਾ। ਅਲਟੀਮੇਟਲੀ ਜੇ ਦੇਖਿਆ ਜਾਵੇ, ਜੇ ਗੁਰੂ ਸਾਹਿਬ ਨੇ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਪੰਜ ਤੀਰ, ਪੰਜ ਸਿੰਘ, ਇੱਕ ਨਗਾਰਾ ਭੇਜ ਕੇ ਫੇਰ ਹੀ ਕਿਤੇ ਰਾਜ ਸਥਾਪਿਤ ਹੋਇਆ ਸੀ ਨਾ। ਤੇ ਉਹ ਕਹਿੰਦੇ ਸਭ ਤੋਂ ਵਧੀਆ ਰਾਜ ਸੀਗਾ ਉਹਨਾਂ ਟਾਈਮਾਂ ਦਾ ਵੀ, ਮੈਂ ਕਹਿੰਦਾ ਹੁਣ ਲਈ ਵੀ ਮੋਸਟ ਸਿਵਲਾਈਜ਼ਡ, ਮੋਸਟ ਲਿਟਰੇਟ, ਕਹਿੰਦੇ ਪੈਸੇ ਵੱਲੋਂ ਵੀ ਤੇ ਜਿਹੜੇ ਵੀ ਲੋਕ ਵੀ ਬਈ ਖੁਸ਼ ਸੀਗੇ। ਫਿਰ ਆਪਾਂ ਨੂੰ ਪਤਾ ਵੀ ਇਹਨਾਂ ਨੇ ਜਾ ਕੇ ਸਾਡਾ ਰਾਜ ਖੋਇਆ ਬ੍ਰਿਟਿਸ਼ ਨੇ, ਹਨਾ, ਉਹ ਵੀ ਗੱਦਾਰੀਆਂ ਕਰਕੇ।
ਜੀ
ਜੇ ਆਪਾਂ ਭੁੱਲੀਏ ਨਾ, ਜੋ ਆਪਣਾ ਕਦੇ ਵੀ ਨੁਕਸਾਨ ਹੋਇਆ ਉਹ ਗੱਦਾਰੀਆਂ ਕਰਕੇ ਹੋਇਆ। ਫਿਰ ਇਹਨਾਂ ਨੂੰ ਚਲੋ ਜਿਹੜੇ ਮੈਜੋਰਿਟੀ ਹਿੰਦੂ ਹਿੰਦੂ ਮੈਜੋਰਿਟੀ ਨੂੰ ਕਹਿ ਸਕਦੇ ਆਪਾਂ ਰਾਜ ਮਿਲ ਗਿਆ, ਪਰ ਹਿੰਦੂ ਹਿੰਦੂਆਂ ਨਾਲ ਆਪਣੀ ਉੱਦਾਂ ਨਹੀਂ ਕੋਈ ਇਸ਼ੂ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਇਹ ਹਿੰਦੂ ਧਰਮ ਬਚਾਉਣ ਲਈ ਤੁਸੀਂ ਕਹਿ ਸਕਦੇ ਹੋ ਦਿੱਤਾ ਹਨਾ, ਸਾਰਾ ਸਾਰਾ ਕੁਛ ਆਪਦਾ ਵਾਰਤਾ।
ਹਾਂ ਜੀ ਬਿਲਕੁਲ, ਹਾਂ
ਪਰ ਗੱਲ ਇਹ ਆ ਜਿਹੜੀਆਂ ਪਾਰਟੀਆਂ ਉਹ ਵਰਤਦੀਆਂ ਵੋਟ ਲੈਣ ਲਈ ਮੈਜੋਰਿਟੀ ਨੂੰ ਬ੍ਰੇਨ ਵਾਸ਼ ਕਰ ਦੋ ਕਹਿ ਲਓ, ਜਾਂ ਇੱਦਾਂ ਬਣਾ ਦਿਓ ਵੀ ਆਪਣੇ 'ਤੇ ਡੇਂਜਰ ਆ ਕੋਈ। ਸੋ ਕਹਿਣ ਦਾ ਮਤਲਬ ਇਹ ਆ ਕਿ ਆਪਾਂ ਅੱਗੇ ਵੀ ਇਹ ਗੱਲ ਕੀਤੀ ਆ, ਜਿਹੜੀਆਂ ਸ਼ਹਾਦਤਾਂ ਪਾਈਆਂ ਸਿੰਘਾਂ ਨੇ ਹੀ ਨਹੀਂ, ਜਨਰਲ ਇੰਡੀਅਨ ਵੀ ਸੀ ਉਸ ਟਾਈਮ 'ਤੇ, ਜਿਹੜੇ ਚਾਹੁੰਦੇ ਸੀ ਵੀ ਸਾਡਾ ਭਾਰਤ ਕਹਿ ਲਓ ਆਜ਼ਾਦ ਹੋਵੇ, ਅਤੇ ਇਹਨਾਂ ਚੀਜ਼ਾਂ ਲਈ ਨਹੀਂ ਸੀ ਆਜ਼ਾਦੀ ਪਾਈ ਵੀ ਸਾਡੇ ਹੀ ਬੰਦੇ ਮਰਨ ਲੱਗ ਜਾਣ, ਭਾਵੇਂ ਉਹ ਕ੍ਰਿਸਚੀਅਨ ਹੋਣ, ਭਾਵੇਂ ਉਹ ਮੁਸਲਮਾਨ ਹੋਣ, ਭਾਵੇਂ ਸਿੱਖ ਹੋਣ, ਭਾਵੇਂ ਹਿੰਦੂ ਹੀ ਕਿਉਂ ਨਾ ਹੋਣ, ਸਹੀ ਗੱਲ ਆ।
ਮੁਲਕ ਆਜ਼ਾਦ ਹੋਵੇ, ਈਵਨ ਹਿੰਦੂ ਹੀ ਕਿਉਂ ਨਾ ਹੋਣ।
ਸੋ ਇਹ ਸਾਰਿਆਂ ਲਈ ਜਾਣੀ ਉਹ ਗੁਲਦਸਤਾ ਕਹਿ ਲਓ, ਬਾਗ ਆ ਜਿਹੜਾ ਮਹਾਰਾਜ ਨੇ ਇੰਟੈਂਡ ਕੀਤਾ ਸੀਗਾ, ਸਿੱਖਾਂ ਨੇ ਇੰਟੈਂਡ ਕੀਤਾ ਸੀ, ਉਹ ਇਸ ਟਾਈਮ 'ਤੇ ਅਬਿਊਜ਼ ਕੀਤਾ ਜਾ ਰਿਹਾ। ਸੋ ਜੇ ਹਜੇ ਵੀ ਨਾ ਸੰਭਲੇ, ਇਹ ਵਾਕਈ ਡੇਂਜਰ 'ਤੇ ਆ।
ਡੇਂਜਰਸ ਹੋ ਜਾਊਗਾ ਆਉਂਦੇ ਸਮੇਂ ਦੇ ਵਿੱਚ। ਸੋ ਬਿਲਕੁਲ ਆਪਾਂ ਦੇਖਾਂਗੇ ਆਉਂਦੇ ਸਮੇਂ ਦੇ ਵਿੱਚ ਕੀ ਕੀ ਸਥਿਤੀ ਬਣਦੀ ਹੈ। ਸਾਡਾ ਫਰਜ਼ ਹੁੰਦਾ ਹੈ ਸਾਡੇ ਐਜ਼ ਮੀਡੀਆ, ਨਿਰਪੱਖ ਮੀਡੀਆ ਹੋਣ ਦਾ, ਕਿ ਜੋ ਜੋ ਹੋ ਰਿਹਾ ਉਹ ਤੁਹਾਨੂੰ ਦੱਸਣਾ ਹੈ। ਕਿਸ ਪੱਖ ਦੇ ਵਿੱਚ ਗੱਲ ਜਾਂਦੀ, ਕਿਵੇਂ ਜਾਂਦੀ ਹੈ, ਉਹ ਸਮਾਂ ਦੱਸੇਗਾ, ਪਰ ਜੋ ਜੋ ਇਸ ਵੇਲੇ ਹੋ ਰਿਹਾ ਉਹ ਹਾਲਾਤ ਅਸੀਂ ਬਾਖੂਬੀ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਿੰਦੇ ਹਾਂ। ਸੋ ਵੱਧ ਤੋਂ ਵੱਧ ਇਹਨਾਂ ਪ੍ਰੋਗਰਾਮਾਂ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਭੇਜਿਆ ਕਰੋ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ, ਤੇ ਆਪਾਂ ਮਿਲਦੇ ਰਵਾਂਗੇ ਫੇਰ। ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਦਰਸ਼ਕੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਮਿਲਾਂਗੇ ਫੇਰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਪ੍ਰੋਗਰਾਮ ਦੇ ਨਾਲ, ਨਵੀਂ ਹਸਤੀ ਦੇ ਨਾਲ। ਧੰਨਵਾਦ।